ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਰਾਤ ਦੇ ਮੌਸਮ ਦੀ ਪ੍ਰੋਪਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸੈਟਰਡੇ ਇਮੇਜ ਦੇਖਾਂਗੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਤੁਹਾਨੂੰ ਲਗਾਤਾਰ ਸਾਡੀ ਵੀਡੀਓਜ਼ ਦੀ ਅਪਡੇਟ ਆਉਂਦੀ ਰਹੇ। ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਗੁਰਦਾਸਪੁਰ ਤੋਂ ਲੈ ਕੇ ਪਟਿਆਲਾ, ਲੁਧਿਆਣਾ, ਨਵਾਂ ਸ਼ਹਿਰ, ਬਲਾਚੌਰ, ਰੂਪਨਗਰ, ਅੰਮ੍ਰਿਤਸਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਚੰਡੀਗੜ੍ਹ, ਮੋਹਾਲੀ ਦੇ ਇਲਾਕਿਆਂ ਦੇ ਵਿੱਚ ਬੱਦਲਵਾਈ ਪੂਰਨ ਤੌਰ ਤੇ ਬਣੀ ਹੋਈ ਹੈ, ਜਿਸ ਦੇ ਨਾਲ ਕਿ ਇਸ ਇਲਾਕੇ ਵਿੱਚ ਕਿਣਮਣ ਕਣੀ ਦੀ ਵੀ ਖਬਰਾਂ ਆਈਆਂ ਸੀ ਤੇ ਇਹ ਬੱਦਲਵਾਈ ਰਾਤ ਦੇ ਵੇਲੇ ਪੰਜਾਬ ਦੇ ਅਗਲੇ ਹਿੱਸਿਆਂ ਵਿੱਚ, ਯਾਨੀ ਕਿ ਪੂਰੇ ਪੰਜਾਬ ਨੂੰ ਕਵਰ ਕਰਦੀ ਦਿਖਾਈ ਦੇ ਰਹੀ ਹੈ। ਅੱਧ ਰਾਤ ਤੋਂ ਬਾਅਦ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਹੋਣ ਦੇ ਚਾਂਸ ਜ਼ਿਆਦਾਤਰ ਬਣਦੇ ਦਿਖਾਈ ਦੇ ਰਹੇ ਨੇ। ਦੁਆਬੇ ਦੇ ਇਲਾਕਾ ਜਿਹੜਾ ਕਿ ਬਲਾਚੌਰ ਤੋਂ ਲੈ ਕੇ ਆਪਾਂ ਕਹਿ ਲਈਏ ਕਿ ਮੋਹਾਲੀ ਦੀ ਬੈਲਟ ਹੈ, ਇਹਦੇ ਵਿੱਚ ਸ਼ਾਮ ਦੇ ਵੇਲੇ ਕਿਣਮਣ ਕਣੀ ਦੀਆਂ ਖਬਰਾਂ ਆਈਆਂ ਸੀ, ਜਿਸ ਦੇ ਨਾਲ ਇਸ ਇਲਾਕੇ ਵਿੱਚ ਮੌਸਮ ਸੁਹਾਵਣਾ ਹੋ ਚੁੱਕਿਆ ਜੀ। ਤਾਪਮਾਨ ਦੇ ਵਿੱਚ ਕਾਫੀ ਜ਼ਿਆਦਾ ਕਮੀ ਆ ਚੁੱਕੀ ਹੈ। ਪਰ ਬਾਕੀ ਪੰਜਾਬ ਦੀ ਗੱਲ ਕਰੀਏ, ਕੋਈ ਵੱਡੀਆਂ ਅਪਡੇਟਾਂ ਮੀਂਹਾਂ ਦੀਆਂ ਨਹੀਂ ਆਈਆਂ, ਜਿਸ ਦੇ ਕਾਰਨ ਇਸ ਇਲਾਕੇ ਵਿੱਚ ਹਜੇ ਵੀ ਤਾਪਮਾਨ ਵਧੇ ਹੋਏ ਦਿਖਾਈ ਦੇ ਰਹੇ ਨੇ। ਅੱਧ ਰਾਤ ਤੋਂ ਗੱਲ ਕਰੀਏ ਤਾਂ ਸਿਸਟਮ ਪੂਰੇ ਪੰਜਾਬ ਵਿੱਚ ਐਕਟੀਵੇਟ ਹੋ ਜਾਣਗੇ ਤੇ ਸਵੇਰ ਵੇਲੇ ਤੱਕ ਪੂਰੇ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਅੱਜ ਰਾਤ ਨੂੰ ਬਣੇ ਹੋਏ ਦਿਖਾਈ ਦੇ ਰਹੇ ਨੇ, ਜਿਸ ਤੋਂ ਕਿ ਪਤਾ ਲੱਗਦਾ ਹੈ ਕਿ ਸਵੇਰ ਵੇਲੇ ਗਰਮੀ ਤੋਂ ਰਾਹਤ ਪੰਜਾਬ ਦੇ ਲੋਕਾਂ ਨੂੰ ਮਿਲਦੀ ਦਿਖਾਈ ਦੇ ਸਕਦੀ ਹੈ, ਜਿਹਦੇ ਬਾਰੇ ਆਪਾਂ ਕੱਲ੍ਹ ਦੀ ਵੀਡੀਓ ਜੋ ਵੀ ਹੋਵੇਗੀ ਸਵੇਰ ਦੀ, ਉਹਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਜਾਵੇਗੀ ਕੱਲ੍ਹ ਨੂੰ ਕਿਸ ਕਿਸ ਇਲਾਕੇ ਵਿੱਚ ਕਦੋਂ ਕਦੋਂ ਮੀਂਹ ਹੋਣ ਦੇ ਚਾਂਸ ਨੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਲਗਾਤਾਰ ਧੰਨਵਾਦ ਜੀ ਤੁਹਾਡਾ, ਤੇ ਸਬਸਕ੍ਰਾਈਬ ਕਰਕੇ ਹੌਸਲਾ ਵਧਾ ਦਿਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।